ਨਾਮੀ ਵੈਬਸਾਈਟ ਨਾਇਕਾ ਦੇ ਉੱਪਰ ਇੱਕ ਓਂਕਾਰ ਵਾਲੀਆਂ ਟੋਪੀਆਂ ਵੇਚਣ ਬਾਰੇ ਜਦੋਂ ਖਬਰ ਸੋਸ਼ਲ ਮੀਡੀਆ ਦੇ ਉੱਪਰ ਫੈਲੀ ਤਾਂ ਚਾਰ ਚੁਫੇਰੇ ਹੰਗਾਮਾ ਮਚ ਗਿਆ, ਜਿਸ ਨਾਲ ਕਿ ਸਿੱਖ ਭਾਈਚਾਰੇ ਦੇ ਲੋਕਾਂ ਦੇ ਵੱਲੋਂ ਇਸ ਦੇ ਉੱਪਰ ਇਤਰਾਜ਼ ਜ਼ਾਹਿਰ ਕੀਤਾ ਜਾਂਦਾ ਰਿਹਾ, ਕਿਉਂਕਿ ਬਿਨਾਂ ਸੋਚੇ ਸਮਝੇ ਇਸ ਤਰ੍ਹਾਂ ਦੇ ਨਾਲ ਕਰਨ ਦੇ ਨਾਲ ਕਈ ਹਿਰਦਿਆਂ ਨੂੰ ਵਲੂੰਧਰਿਆ ਜਾ ਰਿਹਾ ਹੈ ਅਤੇ ਜਾਣੇ ਅਣਜਾਣੇ ਜਾਂ ਫਿਰ ਕਹਿ ਲਈਏ ਕਿ ਜਾਣ ਬੁੱਝ ਕੇ ਬੇਅਦਬੀ ਵੀ ਕੀਤੀ ਜਾ ਰਹੀ ਹੈ। ਅਤੇ ਇਸ ਪੂਰੇ ਮਾਮਲੇ ਦੇ ਧਿਆਨ ਦੇ ਵਿੱਚ ਆਉਣ ਮਗਰੋਂ Sikh News Express ਦੇ ਵੱਲੋਂ ਇਸ ਖਬਰ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਪਰ ਨਸ਼ਰ ਕਰ ਦਿੱਤਾ ਗਿਆ, ਜਿਸ ਮਗਰੋਂ ਨੈਸ਼ਨਲ ਕਮਿਸ਼ਨ ਫਾਰ Minority ਨੇ ਵੀ ਪੂਰੇ ਮਾਮਲੇ ਨੂੰ ਆਪਣੇ ਧਿਆਨ ਵਿੱਚ ਲੈਂਦੇ ਹੋਏ ਇਸ ਦਾ ਨੋਟਿਸ ਲੈ ਲਿਆ ਹੈ, ਜਿਸ ਦੀ ਤਸਵੀਰ ਇਸ ਵਕਤ ਤੁਹਾਡੇ ਸਾਹਮਣੇ ਆ। ਜੀ ਹਾਂ, ਇਸ ਦੇ ਮਗਰੋਂ ਨਾਇਕਾ ਕੰਪਨੀ ਦੇ ਵੱਲੋਂ ਅਗਲਾ ਕਦਮ ਚੁੱਕਦੇ ਹੋਏ ਇੱਕ ਓਂਕਾਰ ਲਿਖੀ ਹੋਈ ਟੋਪੀ ਨੂੰ ਆਪਣੀ ਸਾਈਟ ਤੋਂ ਰਿਮੂਵ ਕਰ ਦਿੱਤਾ ਗਿਆ ਅਤੇ ਜਦੋਂ ਇਸ ਟੋਪੀ ਨੂੰ ਲੱਭਣ ਦੇ ਵਾਸਤੇ ਕਲਿੱਕ ਹੁਣ ਕੀਤਾ ਜਾ ਰਿਹਾ ਹੈ ਤਾਂ ਲਿੰਕ ਰਿਮੂਵ ਹੁੰਦਾ ਹੋਇਆ ਜ਼ਾਹਿਰ ਹੋ ਰਿਹਾ ਹੈ। ਖੈਰ, ਦੱਸ ਦਈਏ ਕਿ ਇਸ ਸਭ ਦੇ ਦਰਮਿਆਨ ਨਾਇਕਾ ਦੇ ਵੱਲੋਂ ਇਸ ਟੋਪੀ ਨੂੰ ਰਿਮੂਵ ਤਾਂ ਕਰ ਦਿੱਤਾ ਗਿਆ ਹੈ, ਪਰ ਹਾਲੇ ਵੀ ਕਈ ਅਜਿਹੀਆਂ ਸਾਈਟਾਂ ਮੌਜੂਦ ਨੇ ਜੋ ਕਿ ਇੱਕ ਓਂਕਾਰ ਦੇ ਨਾਲ ਜੁੜੀਆਂ ਟੋਪੀਆਂ ਅਤੇ ਹੋਰ ਟੀ-ਸ਼ਰਟ ਵਗੈਰਾ ਸਮਾਨ ਜੋ ਹੈ ਉਹ ਧੜੱਲੇ ਦੇ ਨਾਲ ਵੇਚ ਰਹੀਆਂ ਨੇ, ਜੋ ਕਿ ਸਿੱਖ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੀਆਂ ਨੇ। ਇਹਨਾਂ ਦੇ ਵਿੱਚੋਂ ਇੱਕ ਸਾਈਟ ਹੈ ਰੈੱਡ ਬਬਲ ਅਤੇ ਦੂਸਰੀ ਸਾਈਟ ਹੈ ਜ਼ੈਜ਼ਲ। ਵੈਬਸਾਈਟਾਂ ਦੇ ਉੱਪਰ ਮੌਜੂਦ ਅੰਕੜਿਆਂ ਦੇ ਮੁਤਾਬਿਕ ਰੈੱਡ ਬਬਲ ਤੇਈ ਡਾਲਰ ਦੀ, ਜਦੋਂ ਕਿ ਜ਼ੈਜ਼ਲ ਲਗਭਗ ਸੋਲਾਂ ਡਾਲਰ ਦੀ ਟੋਪੀ ਵੇਚ ਰਹੀ ਹੈ ਅਤੇ ਉਸ ਦੇ ਉੱਪਰ ਵੀ ਨਿਸ਼ਾਨ ਬਣਿਆ ਹੋਇਆ ਹੈ ਇੱਕ ਓਂਕਾਰ ਦਾ। ਦੱਸ ਦਈਏ ਕਿ ਇਸ ਤੋਂ ਇਲਾਵਾ ਇਹਨਾਂ ਵੈਬਸਾਈਟਾਂ ਦੇ ਵੱਲੋਂ ਇੱਕ ਓਂਕਾਰ ਦੇ ਨਿਸ਼ਾਨ ਨੂੰ ਖਰਾਬ ਕਰਕੇ ਵੀ ਵੇਚਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜੇਕਰ ਇਸ ਦੇ ਨਾਲ ਨਾਲ ਇੱਕ ਮਸ਼ਹੂਰ ਕੰਪਨੀ Amazon ਦਾ ਜ਼ਿਕਰ ਕਰੀਏ ਤਾਂ ਇਸ ਦੇ ਵੱਲੋਂ ਵੀ ਇੱਕ ਓਂਕਾਰ ਦੇ ਨਿਸ਼ਾਨ ਨੂੰ ਵਿਗਾੜ ਕੇ ਟੀ-ਸ਼ਰਟ ਦੇ ਉੱਪਰ ਛਾਪ ਕੇ ਵੇਚਿਆ ਜਾ ਰਿਹਾ ਹੈ, ਜਿਸ ਕਾਰਨ ਸਿੱਖ ਭਾਵਨਾਵਾਂ ਆਹਤ ਹੋ ਰਹੀਆਂ ਨੇ ਅਤੇ ਇਸ ਮੁੱਦੇ ਦੇ ਉੱਪਰ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਬੰਧਿਤ ਜਥੇਬੰਦੀਆਂ ਨੂੰ ਸਖਤ ਕਦਮ ਚੁੱਕਣ ਦੀ ਜ਼ਰੂਰਤ ਹੈ। ਪਰੰਤੂ ਆਖਿਰ ਕਦੋਂ, ਇਸ ਦੇ ਉੱਪਰ ਲਗਾਤਾਰ ਇੱਕ ਵੱਡਾ ਸਵਾਲ ਬਣਿਆ ਹੋਇਆ ਹੈ। ਇਸ ਪੂਰੇ ਮਾਮਲੇ ਨੂੰ ਤੁਸੀਂ ਕਿਵੇਂ ਵੇਖਦੇ ਹੋ? ਇਸ ਦੇ ਬਾਰੇ 'ਚ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।